ਧੁਨੀ ਦੁਆਰਾ ਹੀ ਪ੍ਰਥਮੈ ਓੰਕਾਰ ਧੁਨ ਕਹਾ, ਸੋ ਧੁਨ ਪੂਰ ਜਗਤ ਮੋ ਰਹਾ। ਉਹ ਇੱਕ ਧੁਨ ਜਿਹੜੀ ਹੈ ਨਾ ਓੰਕਾਰ ਦੀ, ਉਹਦੇ ਨਾਲ ਸਾਰੀ ਧੁਨੀ ਬ੍ਰਹਮੰਡ ਦੀ ਰਚੀ, ਪਰਮੇਸ਼ਰ ਨੇ ਬ੍ਰਹਮੰਡ ਸਾਰਾ ਰਚਿਆ। ਇੱਕ ਸ਼ਬਦ ਆਉਂਦਾ, ਏਕ ਕਵਾਵੇ ਤੇ ਸਭ ਹੋਆ, ਇੱਕੋ ਕਵਾਓ ਬਚਨ ਹੈ, ਜਿਸ ਤੋਂ ਸਾਰਾ ਪਸਾਰਾ ਪਸਾਰਿਆ, ਉਹ ਆ ਓੰਕਾਰ। ਵੇਦਾਂ ਵਿੱਚ ਲਿਖਿਆ ਹੈ ਤੇ ਗੁਰਮਤਿ ਗੁਰੂ ਗ੍ਰੰਥ ਸਾਹਿਬ ਦੇ ਸਿਧਾਂਤ ਵਿੱਚ ਵੀ ਕਈ ਸਿਧਾਂਤ ਮਿਲਦੇ ਜੁਲਦੇ ਹੁੰਦੇ ਗ੍ਰੰਥਾਂ ਦੇ। ਉਹ ਕਹਿੰਦੇ ਰੱਬ ਨੇ ਜਦੋਂ ਸੋਚਿਆ ਨਾ ਵੀ ਮੈਂ ਇਕੱਲਾ ਹਾਂ ਤੇ ਮੈਨੂੰ ਬਹੁਤੇ ਸਰੂਪ ਧਾਰਨ ਕਰਨੇ ਚਾਹੀਦੇ ਨੇ। ਏਕੋ ਹੋ ਬਹੁ ਸਿਆਮਾ ਪਰਜਾ ਜਾਇਤੇ, ਇਹ ਵੇਦ ਦੀ ਤੁਕ ਆ। ਮੈਂ ਇਕੱਲਾ ਹਾਂ, ਮੈਨੂੰ ਬਹੁਤੇ ਸਰੂਪ ਧਾਰਨ ਕਰਨੇ ਚਾਹੀਦੇ ਨੇ। ਉਸ ਵੇਲੇ ਪਰਮੇਸ਼ਰ ਨੇ ਆਪਣੀ ਸ਼ਕਤੀ ਦੁਆਰਾ ਮਾਇਆ ਨੂੰ ਰਚਿਆ। ਮਾਇਆ ਨੂੰ ਪੈਦਾ ਕਰਕੇ ਫਿਰ ਉੱਥੋਂ ਇੱਕ ਮਿਥਿਆ ਸੰਬੰਧ, ਉਹਨੂੰ ਕਹੀਦਾ ਕਲਪ ਤਦਾਤਮ ਸੰਬੰਧ, ਮਿਥਿਆ ਸੰਬੰਧ ਉਹਦੇ ਨਾਲ ਜੋੜ ਕੇ ਤਿੰਨ ਦੇਵਤੇ ਪੈਦਾ ਕੀਤੇ ਨੇ। ਤਿੰਨ ਗੁਣੀ ਇਹ ਸੰਸਾਰ ਹੈ ਤੇ ਤਿੰਨ ਗੁਣਾਂ ਦੀ ਧਾਰਨਾ ਵਾਲੇ ਤਿੰਨ ਦੇਵਤੇ ਪੈਦਾ ਕੀਤੇ। ਰਜੋਗੁਣੀ ਜਿਹੜਾ ਉਹ ਬ੍ਰਹਮਾ ਹੈ, ਤਮੋਗੁਣੀ ਸ਼ਿਵ ਜੀ ਹੈ, ਰਜੋਗੁਣੀ ਜਿਹੜਾ ਉਹ ਵਿਸ਼ਨੂੰ ਹੈ। ਉਹਨਾਂ ਤੋਂ ਸਾਰਾ ਬ੍ਰਹਮੰਡ ਕੁਦਰਤ ਨੇ ਰਚਿਆ। ਡਿਊਟੀ ਲਾਈ ਹੈ।
ਹਾਂਜੀ।
ਜਪੁਜੀ ਸਾਹਿਬ ਪੜ੍ਹਦੇ ਨਾ?
ਹਾਂਜੀ।
ਏਕਾ ਮਾਈ ਜੁਗਤ ਵਿਆਈ।
ਜੁਗਤ ਵਿਆਈ।
ਇੱਕ ਮਾਈ ਮਾਇਆ ਪਰਮੇਸ਼ਰ ਨੇ ਪੈਦਾ ਕੀਤੀ। ਜਦੋਂ ਜੁਗਤ ਵਿਆਈ, ਉਹ ਪ੍ਰਸੂਤਾ ਭਾਵ ਨੂੰ ਧਾਰਨ ਹੋਈ ਨਾ, ਤਿੰਨ ਚੇਲੇ ਪ੍ਰਵਾਨ। ਤਿੰਨ ਨੇ ਬ੍ਰਹਮਾ, ਸ਼ਿਵ ਜੀ, ਵਿਸ਼ਨੂੰ, ਚੇਲੇ ਪ੍ਰਮਾਣਿਕ ਹੋਏ। ਇੱਕ ਸੰਸਾਰੀ, ਇੱਕ ਭੰਡਾਰੀ, ਇੱਕ ਲਾਏ ਦੀਵਾਨ। ਇੱਕ ਸੰਸਾਰ ਪੈਦਾ ਕਰਦਾ ਬ੍ਰਹਮਾ, ਇੱਕ ਭੰਡਾਰਾ ਵਰਤਾਉਂਦਾ ਵਿਸ਼ਨੂੰ, ਇੱਕ ਲਾਏ ਦੀਵਾਨ। ਦਮਦਮੀ ਟਕਸਾਲ ਦਾ ਪਾਠ ਇਹ ਆ। ਅੰਮ੍ਰਿਤਸਰ ਵਾਲੇ ਜਿਹੜੇ ਉਹ ਦੀਵਾਨ ਕਹਿੰਦੇ ਨੇ।
ਦੀਵਾਨ, ਹਾਂਜੀ।
ਇੱਕ ਲਾਏ ਦੀਵਾਨ, ਇੱਕ ਉਹ ਆ ਜਿਹਨੂੰ ਲੈਤਾ ਕਰਨ ਦੀ ਬਾਣ, ਬਾਣ ਮਾਇਨੇ ਆਦਤ।
ਹਾਂਜੀ।
ਉਹ ਹੈ ਸ਼ਿਵ ਜੀ।
ਓਕੇ।
ਇਸ ਤਰ੍ਹਾਂ ਪਰਮੇਸ਼ਰ ਨੇ ਓੰਕਾਰ ਜਿਹੜਾ ਸ਼ਬਦ ਆ, ਉਹਦੇ ਦੁਆਰਾ ਹੀ ਸਾਰਾ ਬ੍ਰਹਮੰਡ ਰਚਿਆ। ਕਈ ਪ੍ਰਕਾਰ ਦੇ ਭੇਦ ਸੀ, ਕੋਈ ਓਮ ਓਮ, ਕੋਈ ਜੋਗੀ ਓੰਗ ਓੰਗ, ਕੋਈ ਕਿਸ ਤਰ੍ਹਾਂ ਦਾ ਜਾਪ ਕਰਦਾ ਸੀ। ਸਤਿਗੁਰੂ ਨਾਨਕ ਸਾਹਿਬ ਜੀ ਨੇ ਇਹਨੂੰ ਓੰਕਾਰ ਦੀ ਧੁਨ ਕਹਿ ਕੇ ਸੰਬੋਧਨ ਕੀਤਾ। ਤੇ ਉਹ ਜਿਹੜਾ ਓੰਕਾਰ ਦੀ ਰਚਨਹਾਰਾ ਮਾਲਕ ਹੈ ਨਾ, ਨਿਰੰਕਾਰ, ਉਹ ਇੱਕ ਹੈ।
ਇਸ ਕਰਕੇ ਸਤਿਗੁਰੂ ਨੇ ਇੱਕ ਲਾਇਆ ਵੀ ਇੱਕ ਓੰਕਾਰ, ਇੱਕ ਵਾਹਿਗੁਰੂ ਆ। ਉਹਦੇ ਬਰਾਬਰ ਹੋਰ ਨਹੀਂ ਕੋਈ ਹੋ ਸਕਦਾ। ਜਿਹੜਾ ਜਗਤ ਦਾ ਮਾਲਕ ਉਹ ਇੱਕ ਵਾਹਿਗੁਰੂ ਪਰਮੇਸ਼ਰ। ਇਸ ਕਰਕੇ ਇਹਨੂੰ ਇੱਕ ਓੰਕਾਰ ਸ਼ਬਦ ਜਿਹੜਾ ਉਹ ਪਰਮੇਸ਼ਰ ਦਾ ਲਿਖਾਏਗਾ। ਹਾਂਜੀ।
ਹਾਂਜੀ।